ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ ਵਾਲਮੀਕੀ। ਕੱਲ੍ਹ ਨਾ ਇੱਕ ਮੈਂ ਵੀਡੀਓ ਦੇਖੀ ਨਿਹੰਗ ਸਿੰਘਾਂ ਦੀ, ਜਿਹੜੇ ਕਹਿੰਦੇ ਤ੍ਰਿਲੋਕਪੁਰੇ ਵਿਖੇ ਕੋਈ ਨਾ ਜਗ੍ਹਾ ਤੇ ਨਜਾਇਜ਼ ਕਬਜ਼ਾ ਕਹਿੰਦੇ ਕਰ ਰਹੇ ਆ। ਤੇ ਐਸਐਚਓ ਸਿਟੀ 2 ਸਾਹਿਬ ਕਹਿੰਦੇ ਆ ਕਿ ਮੈਂ ਸਰਕਾਰੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦੇਣਾ। ਬਹੁਤ ਵਧੀਆ ਗੱਲ ਆ, ਕਾਨੂੰਨ ਦੇ ਵਿੱਚ ਕੰਮ ਕਰਦੇ ਆ। ਮੈਂ ਐਸਐਚਓ ਸਾਹਿਬ ਨੂੰ ਪੁੱਛਣਾ ਚਾਹੁੰਦਾ, ਜਿਹੜੀ 144 ਕਿੱਲੇ ਸਰਕਾਰੀ ਜ਼ਮੀਨ ਤੇ ਕਬਜ਼ਾ ਹੋਇਆ ਪਿਆ ਵਾ, ਉਹਦਾ ਦੱਸੋ ਕੀ ਕੀਤਾ? ਉਹ ਤਾਂ ਡੀਸੀ ਸਾਹਿਬ ਨਹੀਂ ਕੁਝ ਕਰ ਰਹੇ। ਡੀਸੀ ਸਾਹਿਬ, ਐਸਡੀਐਮ ਸਾਹਿਬ, ਤੁਸੀਂ ਕਿਸੇ ਨੇ ਕੱਖ ਨਹੀਂ ਕੀਤਾ। ਉਹ ਆ ਜੇ ਗਰੀਬ ਬੰਦੇ ਚਾਰ ਬਹਿਣ ਲੱਗੇ ਆ ਤੇ ਉਹ ਧੱਕਾ ਕਰਨ ਦੇ ਤੁਸੀਂ। ਪਾਰਟੀ ਨੇ ਹਮੇਸ਼ਾ ਲੋਕਾਂ ਨੂੰ ਦੱਸਿਆ ਕਿ ਅਸੀਂ ਕਿਸੇ ਦਾ ਧੱਕਾ ਬਰਦਾਸ਼ਤ ਨਹੀਂ, ਕਿਸੇ ਸਮਾਜ ਦਾ ਧੱਕਾ ਬਰਦਾਸ਼ਤ ਨਹੀਂ ਕਰਨ ਦੇਵਾਂਗੇ। ਜੋ ਨਿਹੰਗ ਸਿੰਘ ਨੇ ਬਿਆਨ ਲਿਆ, ਮੰਗਲਵਾਰ ਐਸਐਚਓ ਸਾਹਿਬ ਦਾ ਘਿਰਾਓ ਕਰਨਾ, ਭਾਰਤੀ ਆਮ ਜਨਤਾ ਪਾਰਟੀ ਵੱਲੋਂ ਉਹਦਾ ਪੂਰਾ ਸਮਰਥਨ ਆ। ਔਰ ਜੇ ਸਾਨੂੰ ਸਿਰ ਧੜ ਦੀ ਬਾਜੀ ਲਾਉਣੀ ਵੀ ਤੇ ਲਾਵਾਂਗੇ, ਕਿਉਂਕਿ ਜੇ ਉਹ ਖਾਲੀ ਹੁੰਦੀ ਆ ਤੇ ਸੋਨੀ ਭੱਠਾ 144 ਕਿੱਲੇ ਵੀ ਖਾਲੀ ਕਰਾਉਣੀ ਚਾਹੀਦੀ ਆ। ਦੂਜੀ ਗੱਲ, ਜਿਹੜੇ ਹੋਰ ਬੰਦੇ ਉਸ ਜਗ੍ਹਾ ਤੇ ਬੈਠੇ ਆ, ਉਹ ਕਿਤੇ ਦੂਜੇ ਵੇਲੇ ਨਹੀਂ ਕਿਸੇ ਸ਼ਿਕਾਇਤ ਦੀ ਨਾ ਕੀਤੀ, ਜੇ ਬੁਲਡੋਜ਼ਰ ਫਿਰਨਾ ਸਾਰਾ ਇਕੱਠੇ ਫਿਰੇ।
ਉਹਨਾਂ ਨੇ ਕਿਹੜੀਆਂ ਰਜਿਸਟਰੀਆਂ ਕਰਾਈਆਂ?
ਹਾਂ। ਜੇ ਇੱਦਾਂ ਦੀ ਗੱਲ ਆ, ਸਾਰੇ ਇਕੱਠੇ ਨੇ। ਤੇ ਮੰਗਲਵਾਰ ਜੋ ਧਰਨਾ ਪ੍ਰਦਰਸ਼ਨ ਆ, ਸਾਡੀ ਪਾਰਟੀ ਦਾ ਪੂਰਾ ਸਮਰਥਨ ਆ। ਮੈਂ ਆਪਣੇ ਜਥੇ ਦੇ ਨਾਲ ਪੂਰਾ ਉਸ ਧਰਨੇ 'ਚ ਸ਼ਮੂਲੀਅਤ ਕਰਾਂਗੇ ਔਰ ਵਧੀਆ ਤਰੀਕੇ ਨਾਲ ਜੇ ਤਾਂ ਇਹਨਾਂ ਉਠਾਊਗੇ ਤੇ ਬਾਕੀ ਘਰ ਉੱਠਣਗੇ, ਪਲੱਸ 144 ਕਿੱਲੇ 'ਚ ਸੋਨੀ ਭੱਠਾ ਉਠਾਉਣ, ਫਿਰ ਸਾਡਾ ਸਮਰਥਨ, ਅਸੀਂ ਸਾਰੇ ਜਗ੍ਹਾ ਛੱਡ ਦਾਂਗੇ। ਇੰਨਾ ਕਹਿੰਦਾ ਖਿਮਾ ਜਾਚਕ ਆਂ। ਜੈ ਭੀਮ, ਜੈ ਭਾਰਤ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਕਪੂਰਥਲੇ ਸ਼ਹਿਰ ਦੇ ਵਿੱਚ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਉਦੇ ਸਿੰਘ ਜੀ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜਸਪ੍ਰੀਤ ਸਿੰਘ ਜੀ ਆ, ਉਹਨਾਂ ਵੱਲੋਂ ਕਪੂਰਥਲਾ ਸ਼ਹਿਰ ਦੇ ਵਿੱਚ ਇੱਕ ਗੁਰੂ ਘਰ ਦੀ ਜਿਹੜੀ ਬਿਲਡਿੰਗ ਬਣਾਈ ਜਾ ਰਹੀ ਆ, ਬਾਬਾ ਉਦੇ ਸਿੰਘ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਉਹ ਬਣਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪ੍ਰਸ਼ਾਸਨ ਆਪਣੀ ਟੰਗ ਅੜਾ ਰਿਹਾ ਹੈ ਤੇ ਪ੍ਰਸ਼ਾਸਨ ਬਾਰ-ਬਾਰ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਸੋ ਅਸੀਂ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਵੱਲੋਂ, ਦਲ ਪੰਥ ਵੱਲੋਂ ਬਾਬਾ ਜਸਪ੍ਰੀਤ ਸਿੰਘ ਜੀ ਦੇ ਨਾਲ ਖੜ੍ਹੇ ਹਾਂ। ਜਿਹੜਾ ਬਾਬਾ ਜਸਪ੍ਰੀਤ ਸਿੰਘ ਜੀ ਨੇ ਸੱਦਾ ਦਿੱਤਾ ਹੈ ਕਿ ਅਸੀਂ ਮੰਗਲਵਾਰ ਨੂੰ ਐਸਐਸਪੀ ਦਫ਼ਤਰ ਦਾ ਜਿਹੜਾ ਘਿਰਾਓ ਕਰਨਾ ਹੈ ਕਪੂਰਥਲੇ ਦੇ ਵਿੱਚ, ਉਹਦੇ ਵਿੱਚ ਜਗਰਾਉਂ ਤੋਂ ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ, ਅਸੀਂ ਆਪਣਾ ਵੱਡੇ ਰੂਪ ਦੇ ਵਿੱਚ ਇੱਕ ਆਪਣਾ ਜਿਹੜਾ ਕਾਫਲਾ ਲੈ ਕੇ ਜਾਵਾਂਗੇ ਤੇ ਬਾਬਾ ਜਸਪ੍ਰੀਤ ਸਿੰਘ ਜੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ, ਉਹਨਾਂ ਦੀ ਹਰ ਪ੍ਰਕਾਰ ਦੀ ਸਹਾਇਤਾ ਕਰਾਂਗੇ। ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਗੁਰੂ ਘਰਾਂ ਦੇ ਕੰਮ ਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਦਖਲਅੰਦਾਜ਼ੀ ਨਾ ਕਰੇ ਤੇ ਬਾਬਾ ਜੀ ਨੂੰ ਆਪਣੀ ਸੇਵਾ ਜਿਹੜੀ ਆ ਉਹ ਨਿਰੰਤਰ ਕਰਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।